ਸ਼ਬਦ ਬਖਸ਼ੋ, ਸ਼ਬਦ ਦੇ ਨਾਲ ਤੇ ਗੁਰਮੁਖ ਪਿਆਰਿਓ ਮੈਂ ਆਪਣੇ ਮਨ ਨੂੰ ਸਵਾਰ ਲਾਂ। ਸ਼ਬਦ ਜਿਹੜਾ ਨਾ, ਇਹ ਸਾਧ ਸੰਗਤ ਜੀ ਹਥੌੜੀ ਤੇ ਛੈਣੀ ਦਾ ਕੰਮ ਕਰਦਾ। ਜਿਵੇਂ ਕਿਸੇ ਕਾਰੀਗਰ ਕੋਲ ਹਥੌੜੀ ਤੇ ਛੈਣੀ, ਉਹ ਜਦੋਂ ਕਿਸੇ ਪੱਥਰ ਤੇ ਉਹਦੀ ਨਜ਼ਰ ਪੈਂਦੀ ਹੈ ਤੇ ਸਾਧ ਸੰਗਤ ਜੀ ਉਹ ਪੱਥਰ ਦੇ ਵਿੱਚੋਂ ਐਸੀ ਮੂਰਤੀ ਘੜ ਲੈਂਦਾ। ਉਸ ਮੂਰਤੀ ਨੂੰ ਲੋਕੀ ਸਾਧ ਸੰਗਤ ਜੀ ਫਿਰ ਨਮਸਕਾਰਾਂ ਕਰਦੇ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸ਼ਬਦ ਹੈ ਨਾ, ਬੰਦੇ ਦੇ ਮਨ ਨੂੰ ਇਦਾਂ ਸਵਾਰ ਦਿੰਦਾ ਹੈ। ਆਖੋ ਸਤਨਾਮ ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ।
ਸ਼੍ਰੀ ਵਾਹਿਗੁਰੂ। ਨਦਰ ਨਿਹਾਲ।
ਜਿਨ੍ਹਾਂ ਤੇ ਗੁਰਾਂ ਦੀ ਨਜ਼ਰ ਪੈ ਜਾਂਦੀ ਹੈ ਤੇ ਸਾਧ ਸੰਗਤ ਜੀ ਉਹ ਨਿਹਾਲ ਹੋ ਜਾਂਦੇ, ਸਵੱਲੇ ਹੋ ਜਾਂਦੇ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ, ਸਾਵਣ ਤਿਨਾ ਸੁਹਾਗਣੀ ਜਿਨ RAM ਨਾਮ ਉਰ ਹਾਰ। ਕਹਿੰਦੇ ਉਹ ਜੀਵ ਰੂਪ ਇਸਤਰੀਆਂ ਸੁਹਾਗਣੀਆਂ ਨੇ, ਸੁਹਾਗਵਤੀਆਂ ਨੇ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਸਾਧ ਸੰਗਤ ਜੀ ਉਰ ਨਾਮ ਹੈਗਾ ਹਿਰਦੇ ਦਾ ਤੇ ਹਾਰ, ਕਹਿੰਦੇ ਨਾਮ ਨੂੰ ਜਿਨ੍ਹਾਂ ਨੇ ਹਿਰਦੇ ਦਾ ਹਾਰ ਬਣਾ ਲਿਆ।